ਜਾ ਰਹੇ ਹਾਂ ਆਪਣਾ ਸੈਕੰਡ ਸਰਕਲ। ਪਹਿਲਾ ਸਰਕਲ ਆਪਾਂ ਕਰ ਲਿਆ ਸੀਗਾ। ਇਹਦੇ ਵਿੱਚ ਡਾਇਰੈਕਸ਼ਨ ਨੂੰ ਸਮਝਣਾ ਆ। ਐਰੋ ਲੱਗਾ ਆ, ਇਸ ਟਿੱਕ ਤੋਂ ਅੱਖਰ ਨਹੀਂ ਸ਼ੁਰੂ ਹੋਣਾ, ਉਹ ਥੱਲੋਂ ਉੱਪਰ ਨੂੰ ਗਿਆ। ਲੱਲਾ ਥੱਲੋਂ ਉੱਪਰ ਨੂੰ ਜਾਵਾਂਗੇ, ਲਾਈਨ ਤੋਂ ਸਟਾਰਟ ਕਰਕੇ ਉੱਪਰ ਨੂੰ ਖਤਮ ਕਰਨਾ ਆਪਾਂ। ਇੱਕ ਸਰਕਲ ਦੇ ਹਿੱਸੇ ਆ, ਉਹਦੇ ਫੱਫਾ ਵਾਵਾ, ਉੱਪਰੋਂ ਸਟਾਰਟ ਕਰਕੇ ਥੱਲੇ ਨੂੰ ਆਵਾਂਗੇ। ਇਸ ਐਰੋ ਦਾ ਧਿਆਨ ਰੱਖਣਾ, ਇਸ ਟਿੱਕ ਤੋਂ ਸਟਾਰਟ ਹੋ ਰਿਹਾ ਅੱਖਰ, ਇਸ ਐਰੋ ਤੇ ਖਤਮ ਹੋ ਰਿਹਾ। ਫੱਫਾ ਤੇ ਵਾਵਾ। ਲੱਲਾ ਆਪਣਾ ਫਿੱਕਾ ਲਿਖਾਂਗੇ, ਐਲ, ਫੱਫਾ ਫਿੱਕਾ ਤੇ ਵਾਵਾ ਗੂੜਾ, ਪੈਨਸਲ ਨਾਲ ਗੂੜਾ ਲਿਖਣਾ। ਇਸ ਸਾਈਡ ਆ ਗਏ ਡਾਇਰੈਕਸ਼ਨ, ਰਾਰਾ ਤੇ ਡਾੜਾ ਥੱਲੋਂ ਉੱਪਰ ਨੂੰ, ਥੱਲੋਂ ਉੱਪਰੋਂ ਥੱਲੇ ਨੂੰ, ਠੀਕ ਹੈ, ਇਸ ਐਰੋ ਦੇ ਅਕੋਰਡਿੰਗ। ਉਦੋਂ ਬਾਅਦ ਆਪਣਾ ਆ ਗਿਆ ਸੱਸਾ। ਸੱਸਾ ਤੇ ਸੱਸੇ ਪਰ ਬਿੰਦੀ, ਇਹ ਦੋਨੋਂ ਸੇਮ ਅੱਖਰ ਲਿਖੇ ਜਾਣੇ ਆ, ਤੇ ਜੱਜੇ ਪਰ ਬਿੰਦੀ, ਇਹ ਗੂੜਾ ਲਿਖਾਂਗੇ। ਲੱਲਾ ਫਿੱਕਾ ਆ, ਫੱਫਾ ਫਿੱਕਾ ਆ, ਵਾਵਾ ਗੂੜਾ, ਰਾਰਾ ਫਿੱਕਾ, ਰਾੜਾ ਫਿੱਕਾ, ਸੱਸੇ ਪਰ ਬਿੰਦੀ ਇਹ ਫਿੱਕਾ ਰਹੂਗਾ, ਜੱਜੇ ਪਰ ਬਿੰਦੀ ਇਹ ਗੂੜਾ ਲਿਖਿਆ ਜਾਣਾ। ਤਰੀਕਾ ਉਹੀ ਰਹਿਣਾ ਪ੍ਰੈਕਟਿਸ ਕਰਨ ਦਾ। ਇੱਕ ਲਾਈਨ ਦੇ ਵਿੱਚ ਆਪਾਂ ਸੱਤ ਅੱਖਰ ਲਿਖਣੇ ਆ ਨੋਟਪੈਡ ਤੇ, ਸੱਤ ਅੱਖਰ। ਫਿੱਕੇ ਨੂੰ ਬਿਲਕੁਲ ਫਿੱਕਾ, ਪੈਨਸਲ ਦੇ ਭਾਰ ਨਹੀਂ ਪਾਉਣਾ। ਵਾਵਾ ਗੂੜਾ, ਪੈਨਸਲ ਨੂੰ ਦਬਾ ਕੇ ਵਾਵਾ ਗੂੜਾ, ਉਹਦੇ ਬਾਅਦ ਰਾਰਾ ਤੇ ਡਾੜੇ ਵਿੱਚ ਕੱਟ, ਸੈਂਟਰ 'ਚ ਕੱਟ ਲਾਉਣਾ। ਕੋਈ ਵੀ ਅੱਖਰ ਹੈਗਾ, ਉਹਦੇ ਸੈਂਟਰ ਦੇ ਵਿੱਚ ਕੱਟ ਰਹੂਗਾ। ਸੱਸਾ, ਜੱਜੇ ਪਰ ਬਿੰਦੀ, ਇਹ ਗੂੜਾ ਲਿਖਿਆ ਜਾਣਾ ਹੈ। ਜਿਹੜਾ ਕੱਟ ਲਾਉਣਾ ਆ, ਉਹ ਅੱਖਰ ਦੇ ਬਿਲਕੁਲ ਸੈਂਟਰ ਦੇ ਵਿੱਚ ਹੋਊਗਾ। ਜੇ ਅੱਖਰ ਫਿੱਕਾ ਹੈ ਤਾਂ ਫਿੱਕਾ ਕੱਟ ਲਾਵਾਂਗੇ ਤੇ ਗੂੜਾ ਤੇ ਗੂੜਾ ਕੱਟ ਲਾਵਾਂਗੇ। ਇੱਕ ਲਾਈਨ ਦੇ ਵਿੱਚ ਸੱਤ ਅੱਖਰ ਤੁਹਾਡੀ ਨੋਟਪੈਡ ਤੇ। ਰਜਿਸਟਰ ਨਹੀਂ ਯੂਜ਼ ਕਰਨੇ, ਪੈਨ ਨਹੀਂ ਯੂਜ਼ ਕਰਨਾ। ਪ੍ਰੈਕਟਿਸ ਹਮੇਸ਼ਾ ਨੋਟਪੈਡ ਤੇ ਕਰਨੀ ਆ। ਫਸਟ ਬੁੱਕ ਜਿਹੜੇ 3-4 ਮਹੀਨੇ ਆਪਣੇ ਹੈਗੇ ਆ, ਉਹਦੇ ਵਿੱਚ ਆਪਾਂ ਫਸਟ ਬੁੱਕ ਨੋਟਪੈਡ ਤੇ ਕਰਾਂਗੇ ਤੇ ਜਦੋਂ ਆਪਾਂ ਵਰਣਮਾਲਾ ਜਿਹੜੀ ਯੂਜ਼ ਕਰ ਲੈਂਦੇ, ਆਪਾਂ ਰੂਲ ਸਮਝ ਲੈਂਦੇ ਆ, ਉਸ ਤੋਂ ਬਾਅਦ ਜਿਹੜੀ ਸੈਕੰਡ ਬੁੱਕ ਆਪਣੀ ਹੈਗੀ ਆ, ਸਪੀਡ ਵਾਲੀ ਡਿਕਟੇਸ਼ਨ ਲਿਖਾਂਗੇ, ਉਹ ਆਪਾਂ ਪੈਨ ਨਾਲ ਲਿਖਾਂਗੇ। ਪ੍ਰੈਕਟਿਸ ਕਰਨ ਦਾ ਤਰੀਕਾ ਉਹੀ ਰਹਿਣਾ। ਇਸ ਸਾਈਡ ਤੁਸੀਂ ਆਪਦੀ ਪੰਜਾਬੀ ਲਿਖ ਲੈਣੀ ਆ, ਨੋਟਪੈਡ ਦੇ ਇੱਧਰ ਨੂੰ ਪ੍ਰੈਕਟਿਸ ਕਰਨੀ ਆ। ਤੁਹਾਡੀ ਨੋਟਪੈਡ ਦੀ ਜਗ੍ਹਾ ਹੀ ਉਨੀ ਆ ਵੀ ਉਹਦੇ ਵਿੱਚ ਸੱਤ ਅੱਖਰ ਲਿਖੇ ਜਾਂਦੇ ਆ, ਸੱਤ ਵੱਧ ਅੱਖਰ ਲਿਖ। ਜੇ ਅੱਖਰ ਵੱਧ ਪਾਤੇ ਸੱਤ ਤੋਂ, ਇਹਦਾ ਮਤਲਬ ਅੱਖਰ ਛੋਟਾ ਹੋ ਗਿਆ। ਅੱਖਰ ਜ਼ਿਆਦਾ ਪੈ ਗਏ ਤਾਂ ਅੱਖਰ ਛੋਟਾ ਹੋ ਗਿਆ, ਜੇ ਅੱਖਰ ਘੱਟ ਪਾ ਰਹੇ ਤੁਸੀਂ, ਪੰਜ ਪਾ ਰਹੇ ਤਾਂ ਅੱਖਰ ਵੱਡਾ ਹੋ ਗਿਆ। ਅੱਖਰ ਦਾ ਜੋ ਸਾਈਜ਼ ਵੱਡਾ ਕਰਾਂਗੇ ਤਾਂ ਅੱਖਰ ਪੰਜ ਹੀ ਪੈਣਗੇ, ਅੱਖਰ ਛੋਟਾ ਕਰਨ ਜਿਹੜੇ ਮਰਜ਼ੀ ਪਾ ਲਓ। ਆਪਾਂ ਸਟੈਂਡਰਡ ਸਾਈਜ਼ ਜਿਹੜਾ ਆਪਣਾ ਤੁਹਾਨੂੰ ਦੱਸਿਆ ਆ, ਨੋਟਪੈਡ ਦੀ ਦੋਨਾਂ ਲਾਈਨਾਂ ਦੇ ਵਿਚਾਲੇ ਸਟਾਰਟ ਕਰਨਾ ਆਪਾਂ, ਇੱਥੇ ਲਾਈਨ ਤੇ ਖਤਮ ਕਰਾਂਗੇ ਇਹਨੂੰ। ਅੱਖਰ ਲਾਈਨ ਨੂੰ ਟੱਚ ਕਰਦੇ ਸਾਰ ਹੀ ਖਤਮ ਹੋ ਜਾਣਾ। ਅੱਖਰ ਲਾਈਨ ਤੇ ਹੀ ਪੈਣੇ ਸਾਰੇ ਅੱਖਰ। ਉੱਪਰ ਸਟਾਰਟ ਕਰਾਂਗੇ ਤੇ ਲਾਈਨ ਤੇ ਖਤਮ ਹੋ ਜਾਣਾ, ਲਾਈਨ ਤੋਂ ਗਾਂਹ ਨਹੀਂ ਜਾਣਾ, ਇੱਥੋਂ ਅੱਗੇ ਨਹੀਂ ਜਾ ਸਕਦੇ। ਉਹ ਫੱਫੇ ਨੂੰ ਜਿਵੇਂ ਇੱਥੋਂ ਗਾਂਹ ਨਹੀਂ ਜਾਣਾ, ਇੱਧਰਲੀ ਸਾਈਡ ਨੂੰ। ਲਾਈਨ ਨੂੰ ਟੱਚ ਕਰਦੇ ਸਾਰੇ ਅੱਖਰ ਨੇ ਖਤਮ ਹੋ ਜਾਣਾ। ਪ੍ਰੈਕਟਿਸ ਕਰਾਂਗੇ ਨੋਟਪੈਡ ਤੇ, ਤੇ 20 ਪੇਜ ਭਰਨੇ ਆਪਾਂ ਦੇ। ਠੀਕ ਹੈ, thank you.